ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਬੈਲ ਆਈਕਨ ਔਨ ਕਰਨਾ ਨਾ ਭੁੱਲਿਓ, ਤਾਂ ਕਿ ਮੇਰੀ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਸਾਰਿਆਂ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਵੀਡੀਓ ਨੂੰ ਦੇਖ ਕੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਇੱਥੇ ਅੱਜ ਦਾ ਵਲੌਗ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ ਸੀ ਜੀ 1 ਕੁ ਵਜੇ ਦਾ ਤੇ ਆਪਾਂ ਸੋਚਿਆ ਵੀ ਆਪਾਂ ਕਲਿੱਪ ਸ਼ੂਟ ਕਰ ਲਈਏ। ਤੇ ਹੁਣ ਆਪਾਂ ਇਹਨਾਂ ਨੂੰ ਅੰਦਰ ਨਹੀਂ ਬੰਨ੍ਹਦੇ, ਬਾਹਰ ਹੀ ਬੰਨ੍ਹ ਦਿੰਨੇ ਆ ਨਿੰਮ ਥੱਲੇ, ਕਿਉਂਕਿ ਧੁੱਪੇ ਖੜਦੀਆਂ ਨਹੀਂ ਇੱਥੇ। ਨਾਲੇ ਇਹਨਾਂ ਨੂੰ ਤਾਂ ਧੁੱਪ ਆ ਜਾਂਦੀ, ਉਹਨਾਂ ਨੂੰ ਤਾਂ ਛਾਂ ਹੀ ਰਹਿੰਦੀ ਹੈ, ਪਰ ਆਪਦੀ ਐਡਜਸਟਮੈਂਟ ਜਿਹੀ ਕਰ ਲੈਂਦੀਆਂ ਨੇ ਵੀ ਛਾਵੇਂ ਜਿਹੇ ਹੋ ਕੇ ਬਹਿ ਜਾਂਦੀਆਂ ਨੇ। ਲਓ ਜੀ, ਕਰੋ ਚੈੱਕ, ਆਰਾਮ ਨਾਲ ਬੈਠੀਆਂ ਨੇ। ਦੋ ਆ ਬੈਠੀਆਂ ਨੇ ਇੱਥੇ। ਆ ਬਕੈਨ ਦੀ ਛਾਂ ਆ ਜਾਂਦੀ ਹੈ, ਕਿਉਂਕਿ ਪਰਛਾਵਾਂ ਹੁਣ ਇੱਧਰ ਨੂੰ ਢਲਣ ਲੱਗ ਗਿਆ। ਬਾਕੀ ਆ ਬੈਠੀਆਂ ਨੇ ਜੀ। ਲਓ ਜੀ, ਇਹ ਆਪਣੀ ਝੋਟੀ ਹੈ, ਅਡਰ ਬਣਾਉਣ ਲੱਗ ਗਈ ਇਹ ਵੀ। ਹੁਣ ਸੱਤਵਾਂ ਮਹੀਨਾ ਲੱਗ ਜੂ 15 ਤਰੀਕ ਨੂੰ ਇਹਨੂੰ। ਆਪਣੀ ਬੂਰੀ ਆ, ਥੱਲੇ ਆਪਾਂ ਗੱਦੇ ਵਿਛਾਤੇ ਤੇ ਦੋ ਆਪਣੀਆਂ ਇਹ ਇੱਧਰ ਬੈਠੀਆਂ ਨੇ। ਇਹਨਾਂ ਨੂੰ ਬਾਹਰ ਬੰਨ੍ਹਿਆ ਸੀ, ਇਹ ਕਿੱਲੇ ਪੱਟ ਲਿਆਈਆਂ, ਤਾਂ ਕਰਕੇ ਫਿਰ ਇਹਨਾਂ ਨੂੰ ਆਪਾਂ ਅੰਦਰ ਬੰਨ੍ਹਤਾ। ਲਓ ਜੀ, ਉਸ ਤੋਂ ਬਾਅਦ ਆਪਣੇ ਤੋਂ ਵਲੋਗ ਸ਼ੂਟ ਨਹੀਂ ਹੋਇਆ ਤੇ ਹੁਣ ਟਾਈਮ ਹੋ ਗਿਆ ਸੀ ਜੀ 7 ਕੁ ਵਜੇ ਦਾ ਹੋ ਗਿਆ ਟਾਈਮ ਤੇ ਹੁਣ ਆਪਾਂ ਮੱਝਾਂ ਨੂੰ ਅੰਦਰ ਬੰਨ੍ਹਦੇ ਹਾਂ। ਹੁਣ ਆਪਾਂ ਆਪਣਾ ਵਲੋਗ ਨੂੰ ਕੰਟੀਨਿਊ ਕਰਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ। ਇੱਕ ਆਪਾਂ ਬੰਨ੍ਹ ਆਂਦੀ, ਫਿਰ ਮੈਂ ਯਾਦ ਆ ਗਿਆ ਆਪਾਂ ਵਲੋਗ ਬਣਾ ਲਈਏ। ਚਲੋ ਜੀ, ਹੁਣ ਹੈਗੀ ਹੈ ਲਕਸ਼ਮੀ ਤੇ ਲਕਸ਼ਮੀ ਦੀ ਮੰਮੀ ਦੀ ਵਾਰੀ। ਆਪਣੀ ਲਕਸ਼ਮੀ ਬੈਠੀ ਹੈ। ਲੋ ਜੀ, ਇਸ ਵੇਲੇ ਹੁਣ ਆਪਾਂ ਸਾਰੇ ਪਸ਼ੂਆਂ ਨੂੰ ਪਾਣੀ ਦਿਖਾਉਂਦੇ ਹੁੰਦੇ ਹਾਂ ਆਪਣਿਆਂ ਨੂੰ, ਕਿਉਂਕਿ ਇਸ ਵੇਲੇ ਪਸ਼ੂ ਨੀਰੇ ਨਾਲ ਰੱਜਿਆ ਹੁੰਦਾ ਗਾ, ਉਹਨੂੰ ਪਤਾ ਹੁੰਦਾ ਵੀ ਹੁਣ ਰਾਤ ਨੂੰ ਨੀਰਾ ਨਹੀਂ ਪਾਉਂਦੇ, ਤਾਂ ਪਸ਼ੂ ਰੱਜ ਕੇ ਪਾਣੀ ਪੀ ਲੈਂਦਾ ਗਾ। ਲੋ ਜੀ, ਇਹ ਆਪਣੀ ਖੜ੍ਹ ਖੜ੍ਹ ਕੇ ਪਾਣੀ ਪੀਂਦੀ ਹੈ। ਹਲੇ ਆਪਾਂ ਇਹਨੂੰ ਖੜਾਵਾਂਗੇ 2-3 ਮਿੰਟ ਹੋਰ ਇੱਥੇ, ਕਿਉਂਕਿ ਇਹ ਹੌਲੀ ਹੌਲੀ ਕਰਕੇ ਪਾਣੀ ਪੀਊਗੀ। ਇਹ ਆਪਣੀ ਲਕਸ਼ਮੀ ਹੈ ਤੇ ਆਪਾਂ ਉਹ ਬੰਨ੍ਹਤੇ ਸੀ ਅੰਦਰ।
ਇਹ ਐਂ ਰੁਕ ਰੁਕ ਕੇ ਪਾਣੀ ਪੀਂਦੀ ਹੈ। ਤੇ ਆਪਾਂ ਜਿੰਨੀ ਇਹ 'ਤੇ ਸੂਣ ਤੋਂ ਪਹਿਲਾਂ ਮਿਹਨਤ ਕੀਤੀ ਸੀ, ਹੁਣ ਆਪਾਂ ਨੂੰ ਆਪਣੀ ਉਹ ਮਿਹਨਤ ਦਾ ਫਲ ਮਿਲੀ ਜਾਂਦਾ ਹੈਗਾ। ਬਹੁਤ ਸੋਹਣੇ ਦੁੱਧ 'ਤੇ ਚੱਲ ਰਹੀ ਹੈ ਇਹ ਆਪਣੇ ਕੋਲ। ਪਿਛਲੀ ਵਾਰ ਨਾਲੋਂ ਤਾਂ ਬਹੁਤ ਜ਼ਿਆਦਾ ਵਧੀਆ ਦੁੱਧ 'ਤੇ ਚੱਲ ਰਹੀ ਹੈ ਇਹ। ਜਿਵੇਂ ਅੱਜ 22 ਕੁ ਦਿਨਾਂ ਦੀ ਸੂਈ ਹੋਈ ਹੈ, ਤਾਂ ਅਕੋਰਡਿੰਗ 'ਚ 17-18 ਕਿਲੋ 'ਤੇ ਆਰਾਮ ਨਾਲ ਚੱਲ ਰਹੀ ਹੈ। ਵੱਧ ਹੀ ਹੋਣਾ ਇੱਦੋਂ, ਘੱਟ ਨਹੀਂ ਗਾ। ਇਹ ਆਪਣੀ ਲਕਸ਼ਮੀ ਹੈ। ਚਲੋ ਜੀ, ਇਹ ਮੱਝ ਦਾ ਆਪਾਂ ਨੂੰ ਸਭ ਤੋਂ ਵੱਧ ਡਰ ਰਹਿੰਦਾ ਹੈਗਾ, ਕਿਉਂਕਿ ਜੇ ਇਹ ਖੁੱਲ੍ਹ ਗਈ ਫਿਰ ਇੱਕ ਅੱਧੀ ਦਾ ਹੱਡ ਗੋਡਾ ਤੋੜ ਦੂਗੀ, ਇੰਨੀ ਭੈੜੀ ਹੈ। ਤਾਂ ਕਰਕੇ ਆਪਾਂ ਇਹਨੂੰ ਸਭ ਤੋਂ ਮਜ਼ਬੂਤ ਕਿੱਲੇ 'ਤੇ ਬੰਨ੍ਹਦੇ ਹਾਂ, ਨਾਲੇ ਇੱਕ ਸਾਈਡ 'ਤੇ ਬੰਨ੍ਹਦੇ ਹਾਂ। ਲੋ ਜੀ, ਹੁਣ ਆਪਾਂ ਇਹ ਵੀ ਬੰਨ੍ਹਤੀ ਲਕਸ਼ਮੀ, ਉਹਦੀ ਮੰਮੀ ਦੇ ਪਿੱਛੇ ਬੰਨ੍ਹਦੇ ਹਾਂ, ਕਿਉਂਕਿ ਫਿਰ ਜੇ ਆਪਾਂ ਸਾਈਡ 'ਤੇ ਬੰਨ੍ਹ ਦਈਏ ਨਾ, ਜੇ ਉੱਧਰ ਬੰਨ੍ਹ ਦਈਏ ਫਿਰ ਨਾ ਉਹ ਉੱਧਰ ਵੀ ਗੇਟ ਹੈ ਆਪਣੇ ਅਤੇ ਇੱਧਰ ਵੀ ਆਪਣੇ ਗੇਟ ਹੈ। ਪਹਿਲਾਂ ਅਸੀਂ ਉੱਥੇ ਬੰਨ੍ਹਣ ਦੀ ਸੋਚਦੇ ਸੀਗੇ, ਪਰ ਇੱਕ ਦਿਨ ਬੰਨ੍ਹੀ ਸੀਗੀ, ਫਿਰ ਇਹ ਪਰਲੇ ਪਾਸੇ ਚੱਲ ਜਾਂਦੀ ਹੈ, ਫਿਰ ਇਹਦੀ ਮਾਂ ਰਿੰਗਦੀ ਹੈ ਇਹਨੂੰ, ਤਾਂ ਕਰਕੇ ਆਪਾਂ ਇਹਦੇ ਪਿੱਛੇ ਹੀ ਬੰਨ੍ਹਦੇ ਹਾਂ। ਅਤੇ ਪਹਿਲਾਂ ਆਪਣਾ ਬਰਾਂਡਾ ਇੱਥੋਂ ਤੱਕ ਹੀ ਹੁੰਦਾ ਸੀ, ਇੱਥੋਂ ਤੱਕ। ਅਜੇ ਛੋਟੀ ਖੁਰਲੀ ਹੈ, ਇੱਥੋਂ ਤੱਕ ਹੀ ਵਿਚਾਲੇ ਕੰਧ ਸੀਗੀ। ਆਹ 2 ਕੁ ਮਹੀਨੇ ਪਹਿਲਾਂ ਹੀ ਹਲੇ ਆਪਾਂ ਢਾਈ ਹੈ ਉਹ ਕੰਧ ਅਤੇ ਇੱਧਰ ਫਰਸ਼ ਲਾਈ ਆਪਾਂ, ਖੁਰਲੀ ਵਧਾ ਲਈ। ਖੁਰਲੀ ਪਹਿਲਾਂ ਇੱਥੇ ਹੈਗੀ ਸੀਗੀ, ਕਿਉਂਕਿ ਪਹਿਲਾਂ ਆਪਣੇ ਘੋੜੀਆਂ ਹੁੰਦੀਆਂ ਸੀਗੀਆਂ ਅਤੇ ਉਹਨਾਂ ਦੀ ਖੁਰਲੀ ਸੀ ਇਹ। ਨਾਲੇ ਉੱਚਾ ਚੱਕਤਾ ਬਰਾਂਡਾ ਅਤੇ ਨਾਲੇ ਕੰਧ ਢਾਹ ਤੀ ਵਿਚਾਲੋਂ। ਚਲੋ ਜੀ, ਹੁਣ ਆਪਾਂ ਅਗਲੀਆਂ ਖੋਲ੍ਹਦੇ ਹਾਂ। ਖੁਰਲੀ ਜਮਾਂ ਖਾਲੀ ਹੈ, ਕਿਉਂਕਿ ਰਾਤ ਨੂੰ ਆਪਾਂ ਨੀਰਾ ਨਹੀਂ ਪਾਉਂਦੇ ਇਹਨਾਂ ਨੂੰ, ਸਵੇਰੇ ਸੁਨੇਹਾ ਪਾਵਾਂਗੇ। ਲੋ ਜੀ, ਹੁਣ ਆਪਾਂ ਬੂਰੀ ਖੋਲ੍ਹ ਲਿਆਂਦੀ ਇੱਥੇ ਤੇ ਬੰਨ੍ਹੀ ਨਹੀਂ ਆਪਾਂ, ਖੁੱਲ੍ਹੀ ਹੋਈ ਹੈ ਇਹ, ਕਿਉਂਕਿ ਆਪਣੇ ਪਸ਼ੂ ਖੁੱਲ੍ਹੇ ਹੀ ਪਾਣੀ ਪੀ ਲੈਂਦੇ ਆ, ਇੱਧਰ ਉੱਧਰ ਨਹੀਂ ਭੱਜਦੇ। ਕਿਉਂਕਿ ਆਪਾਂ ਜਦੋਂ ਬਾਹਰ ਬੰਨ੍ਹਦੇ ਆ ਉਦੋਂ ਵੀ ਡੱਗੀ ਵਿਚਾਲੇ ਆ ਜਾਂਦੀ ਹੈ, ਜਾਂਦੇ ਪੀ ਜਾਂਦੇ ਆ। ਜਦੋਂ ਆਪਾਂ ਅੰਦਰ ਬੰਨ੍ਹਦੇ ਆ ਫਿਰ ਵੀ ਪੀ ਜਾਂਦੇ ਆ, ਕਿਉਂਕਿ ਡੱਗੀ ਆਪਾਂ ਉਸ ਹਿਸਾਬ ਨਾਲ ਹੀ ਬਣਾਈ ਹੋਈ ਹੈ ਵੀ ਪਸ਼ੂ ਆਉਂਦਾ ਵੀ ਪਾਣੀ ਪੀਵੇ ਅਤੇ ਜਾਂਦਾ ਵੀ। ਅਤੇ ਅੱਜ ਆਪਣੇ ਲਈ ਇੱਕ ਹੋਰ ਖੁਸ਼ੀ ਦੀ ਗੱਲ ਹੈ, ਅੱਜ ਆਪਣੀ ਬੂਰੀ ਦਾ ਇੱਕ ਦਿਨ ਘੱਟ ਗਿਆ ਮਹੀਨੇ 'ਚੋਂ, 29 ਦਿਨ ਰਹਿ ਗਏ। ਚਲੋ ਜੀ, ਦੇਖੋ ਕੀ ਦਿੰਦੀ ਹੈ, ਕੱਟਾ ਦਵੇ ਕੱਟੀ ਦਵੇ, ਬਸ ਦੇ ਦੇ ਬੂਰੇ ਰੰਗ ਦਾ, ਕਿਉਂਕਿ ਇਹਨੇ ਹਾਲੇ ਤੱਕ ਤਿੰਨੇ ਕਟਰੂ ਕਾਲੇ ਰੰਗ 'ਚ ਹੀ ਦਿੱਤੇ ਆ। ਚਲੋ ਜੀ।
ਲਓ ਜੀ, ਹੁਣ ਇੱਥੇ ਆਪਾਂ ਬਰਕਤ ਖੋਲ੍ਹ ਲਿਆਂਦੀ ਤੇ ਉਹਦੀ ਮਾਂ ਖੋਲ੍ਹ ਲਿਆਂਦੀ। ਉਹ ਪਰਾਂ ਉਹ ਪੀ ਜਾਂਦੀ ਹੈ ਪਾਣੀ। ਲੋ, ਜਮਾਂ ਖੁੱਲ੍ਹੀਆਂ ਨੇ, ਸਿਆਣੀਆਂ ਨੇ ਵਿਚਾਰੀਆਂ ਵੀ, ਪਾਣੀ ਤੇ ਹੀ ਲੱਗ ਜਾਂਦੀਆਂ ਨੇ। ਤੇ ਬੂਰੀਆਂ ਆਪਾਂ ਬੰਨ੍ਹਤੀ ਸੀ, ਹੁਣ ਇਹਨਾਂ ਦੀ ਵਾਰੀ ਅੱਗੇ, ਕਿਉਂਕਿ ਆਪਾਂ ਲਾਈਨ ਵਾਰੀ ਖੋਲ੍ਹਦੇ ਹਾਂ ਪਸ਼ੂ ਫਿਰ, ਨਹੀਂ ਤਾਂ ਜੇ ਆਪਾਂ ਅਗਲੇ ਪਹਿਲਾਂ ਬੰਨ੍ਹ ਦਈਏ ਫਿਰ ਉਹ ਟੱਕਰਾਂ ਮਾਰਦੇ ਆ ਜਿਹੜੇ ਮਗਰ ਜਾਂਦੇ ਆ। ਤਾਂ ਕਰਕੇ ਕੁਛ ਇਹਨਾਂ ਨੂੰ ਸੁਭਾਅ ਆਹ ਗੇਟ 'ਚੋਂ ਜਾਂਦਾ ਨਹੀਂ, ਗੇਟ ਆਪਣੇ ਉੱਧਰ ਵੀ ਹੈ, ਪਰ ਸੁਭਾਅ ਇਹਨਾਂ ਨੂੰ ਇਹ ਗੇਟ 'ਚੋਂ ਜਾਂਦਾ। ਕੁਛ ਇੱਥੇ ਡੱਗੀ ਨੇੜੇ ਆ ਜਾਂਦੀ ਹੈ, ਫਿਰ ਇੱਧਰ ਸੌਖੇ ਰਹਿੰਦੇ ਆ ਜਾਣੀ। ਤਾਂ ਕਰਕੇ ਆਪਾਂ ਐਂ ਹੀ ਬੰਨ੍ਹਦੇ ਹਾਂ ਪਸ਼ੂ। ਬਸ ਇੱਥੇ ਕਿੱਲਾ ਕੱਢ ਦਾਂਗੇ ਨਾ ਜਿੱਦਣ ਆਪਾਂ, ਉੱਦਣ ਫਿਰ ਉਹ ਮੱਝ ਇੱਥੇ ਲਿਆਵਾਂਗੇ, ਫਿਰ ਸੈਟਿੰਗ ਜਮਾਂ ਸਹੀ ਹੋ ਜੂਗੀ। ਪੀ ਲਿਆ ਲੱਗਦਾ ਉਹਨਾਂ ਨੇ ਪਾਣੀ। ਲੋ ਜੀ, ਹੁਣ ਆਪਾਂ ਉਹਨਾਂ ਨੂੰ ਬੰਨ੍ਹਤਾ ਸੀ ਤੇ ਹੁਣ ਆਪਾਂ ਝੋਟੀ ਲਾ ਲਈ। ਝੋਟੀ ਆ ਪੈਲਤੀ ਹੋ ਗਈ ਮਗਰਲੇ ਪਾਸੇ, ਕਿਉਂਕਿ ਜਿੰਨਾ ਟਾਈਮ ਉਹ ਕਿੱਲਾ ਨਹੀਂ ਕੱਢਿਆ ਜਾਂਦਾ, ਤਾਂ ਕਰਕੇ ਆਪਾਂ ਇਹਨੂੰ ਖੁਰਲੀ ਤੇ ਨਹੀਂ ਬੰਨ੍ਹ ਸਕਦੇ, ਨਹੀਂ ਫਿਰ ਆਹ ਜੰਗਲ ਹੈਗਾ ਜਿਹੜਾ, ਇਹ 'ਚ ਪਸ਼ੂ ਸਿੰਗ ਫਸਾਉਂਦਾ ਗਾ। ਤਾਂ ਕਰਕੇ ਉਹੀ ਮੱਝ ਨਹੀਂ ਫਸਾਉਂਦੀ ਸਿੰਗ, ਫਿਰ ਉਹਨੂੰ ਹੀ ਬੰਨ੍ਹਦੇ ਹਾਂ ਆਪਾਂ ਇੱਥੇ। ਤੇ ਹੁਣ ਉਹਦੀ ਥਾਂ ਕੱਟੀ ਬੰਨ੍ਹ ਦਿੰਦੇ ਹਾਂ, ਤਾਂ ਕਰਕੇ ਝੋਟੀ ਪਿੱਛੇ ਹੋ ਜਾਂਦੀ ਹੈ। ਤੇ ਆਪਾਂ ਉਹ ਬੰਨ੍ਹਤੀਆਂ ਸੀ ਬਰਕਤ ਤੇ ਬਰਕਤ ਦੀ ਮਾਂ। ਊਂ ਵੀ ਵਧੀਆ ਨਿਗਾਹ ਸਹੀ ਰਹਿੰਦੀ ਅੰਦਰ। ਵੈਸੇ ਤਾਂ ਇੱਧਰੋਂ ਵੀ ਖੁੱਲ੍ਹਾ ਗਾ ਬਾਹਰੋਂ, ਤੇ ਇੱਧਰੋਂ ਵੀ ਖੁੱਲ੍ਹਾ, ਇੱਧਰੋਂ ਵੀ ਖੁੱਲ੍ਹਾ, ਪਰ ਤਾਂ ਵੀ ਨਿੱਘ ਜਿਹੀ ਵਧੀਆ ਬਣ ਜਾਂਦੀ ਹੈ। ਕੁਛ ਪਸ਼ੂ ਜ਼ਿਆਦਾ ਹੋਣ ਕਰਕੇ ਨਾ ਫਿਰ ਨਿੱਘ ਪਸ਼ੂਆਂ ਦੀ ਬਹੁਤ ਬਣ ਜਾਂਦੀ ਹੈ। ਲਓ ਜੀ, ਆਪਣੀ ਝੋਟੀ ਨੇ ਵੀ ਪੀ ਲਿਆ ਪਾਣੀ ਤੇ ਹੁਣ ਆਪਾਂ ਇਹਨੂੰ ਵੀ ਬੰਨ੍ਹਦੇ ਹਾਂ। ਝੋਟੀ ਆਪਾਂ ਲਿਆਂਦੀ ਸੀਗੀ, ਬੰਨ੍ਹਤੀ ਸੀ, ਤੇ ਹੁਣ ਆਪਾਂ ਮੱਝ ਲਿਆਂਦੀ, ਹੁਣ ਇਹ ਪਾਣੀ ਪੀ ਜਾਂਦੀ ਹੈ। ਇਹਦਾ ਤਾਂ ਆਪਦਾ ਉਹੀ ਰੂਟੀਨ ਹੈ, ਉੱਧਰ ਦੀ ਘੁੰਮ ਕੇ ਆ ਕੇ ਪਾਣੀ ਪੀਣਾ। ਤੇ ਝੋਟੀ ਆਪਣੀ ਆ ਖੜ੍ਹੀ, ਇੱਥੇ ਬੰਨ੍ਹਦੇ ਹੁੰਦੇ ਆਪਾਂ ਝੋਟੀ ਨੂੰ। ਤੇ ਬਸ ਹੁਣ ਦੋ ਕੱਟੀਆਂ ਹੀ ਰਹਿ ਗਈਆਂ, ਬਸ ਉਹਨਾਂ ਨੂੰ ਬੰਨਾਂਗੇ। ਲਓ ਜੀ, ਹੁਣ ਆਪਾਂ ਆਪਣੇ ਸਾਰੇ ਪਸ਼ੂ ਬੰਨ੍ਹ ਤੇ। ਆਪਾਂ ਇੱਕ ਕੱਟੀ ਆਪਣੀ ਇੱਥੇ ਬੰਨ੍ਹਤੀ, ਇੱਕ ਪਰਲੇ ਪਾਸੇ ਬੰਨ੍ਹਤੀ। ਤੇ ਆਪਣਾ ਹੁਣ ਡੇਲੀ ਦਾ ਇਸ ਵੇਲੇ ਦਾ ਇਹੀ ਰੂਟੀਨ ਹੈ। ਤੇ ਇਹ ਵੀ ਬਹਿ ਗਈਆਂ ਦੋਨੇ, ਬਰਕਤ ਤੇ ਲਕਸ਼ਮੀ। ਆਪਣੀ ਲਕਸ਼ਮੀ ਬੈਠੀ ਹੈ। ਤੇ ਆਪਾਂ ਕਿਸੇ ਨੂੰ ਵੀ ਨੀਰਾ ਨਹੀਂ ਪਾਇਆ, ਸਿਰਫ ਆਪਣੀ ਆਹ ਸੱਜਰ ਮੱਝ ਨੂੰ ਨੀਰਾ ਪਾਇਆ ਹੈਗਾ। ਬਸ ਇੱਕ ਬੱਠਲ ਨੀਰੇ ਦਾ ਪਾਇਆ ਹੈਗਾ, ਵਿੱਚ ਫੀਡ ਪਾਈ ਹੈ ਤੇ ਵਿੱਚ ਆਟਾ ਪਾਇਆ ਹੈਗਾ। ਮਤਲਬ ਕਿਲੋ ਕੁ ਫੀਡ ਲਾ ਲਓ ਤੇ ਪੌਣਾ ਕੁ ਕਿਲੋ ਆਟਾ ਲਾ ਲਓ, ਸਾਰਾ 0.75 2 ਕਿਲੋ ਸਮਾਨ ਪਾਇਆ ਵਿੱਚ ਆਪਾਂ, ਕਿਉਂਕਿ ਪਸ਼ੂ ਨੂੰ ਜਿੰਨੀ ਫੀਡ ਤੇ ਦਾਣਾ ਜ਼ਰੂਰੀ ਹੈ, ਉਨਾ ਹੀ ਨੀਰਾ ਜ਼ਰੂਰੀ ਹੈ। ਆਪਣੀ ਮੱਝ ਇਹ ਪਹਿਲਾਂ ਤਾਂ ਤਿੰਨ ਕੁ ਟੋਕਰੇ ਨੀਰੇ ਦੇ ਖਾਂਦੀ ਸੀ, ਹੁਣ ਚਾਰ ਖਾ ਲੈਂਦੀ ਹੈ ਸਮੇਤ ਦਾਣਾ ਅਲੱਗ ਤੋਂ ਹੋ ਜਾਂਦਾ, ਬਾਕੀ ਲੇਟੀ ਵੜੇਵੇਂ ਖਾ ਲਓ ਅਲੱਗ ਤੋਂ ਹੋ ਜਾਂਦੀ ਹੈ। ਫੇਰ ਹੀ ਪਸ਼ੂ ਦੁੱਧ ਦਿੰਦਾ ਹੈਗਾ ਜੀ, ਜੇ ਆਪਾਂ ਦਾਣੇ ਦੇ ਨਾਲ ਨਾਲ ਪ੍ਰੋਪਰ ਨੀਰਾ ਪਾਵਾਂਗੇ। ਲਓ ਜੀ, ਇਹ ਵੈਸੇ ਹੁਣ ਰੱਜੀ ਹੋਈ ਹੈ, ਹੁਣ ਥੋੜ੍ਹਾ ਖਾਊਗੀ, ਬਾਕੀ ਸਾਰਾ ਰਾਤ ਨੂੰ ਖਾ ਕੇ ਬਹਿ ਜੂਗੀ, ਕਿਉਂਕਿ ਹੁਣ ਇਹਦਾ ਪੀਕ ਮਤਲਬ ਦੁੱਧ ਚੜ੍ਹਨਾ ਗਾ ਹੁਣ ਇਹਨੇ, ਅਤੇ ਆਪਾਂ ਨੂੰ ਫਿਰ ਪਤਾ ਹੀ ਲੱਗੂ ਵੀ ਇਹ ਕਿੰਨਾ ਦੁੱਧ ਦਿੰਦੀ ਹੈ। ਹੁਣ ਇਹ ਦੁੱਧ ਵੱਧਦੀ ਜਾ ਰਹੀ ਹੈ। ਮੈਂ ਪਹਿਲਾਂ ਵੀ ਵਲੋਗ 'ਚ ਦੱਸਿਆ ਹੈਗਾ ਵੀ 17 18 ਤੋਂ ਕਿੱਲੋ ਤੋਂ ਉੱਤੇ ਉੱਤੇ ਦੁੱਧ ਹੈ ਹੁਣ ਇਹਦੇ ਥੱਲੇ। ਅਤੇ ਆਪਣੀ ਵੱਡੀ ਮੱਝ ਦੀ ਝੋਟੀ ਹੈ ਅਤੇ ਆਪਾਂ ਆਹ ਬੰਨ੍ਹਤੀਆਂ। ਆਹ ਖੜ੍ਹੀ ਆਪਣੀ ਕੱਟੀ। ਪਹਿਲਾਂ ਆਪਾਂ ਇੱਥੇ ਝੋਟੀ ਬੰਨ੍ਹਦੇ ਸੀ, ਝੋਟੀ ਉੱਧਰ ਵਗ ਜਾਂਦੀ ਸੀ, ਫਿਰ ਆਪਾਂ ਇਹਨੂੰ ਇੱਥੇ ਬੰਨ੍ਹਦੇ ਹਾਂ। ਲਓ ਜੀ, ਇਹ ਲਕਸ਼ਮੀ ਬੈਠੀ ਆਪਣੀ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਵੇਂ ਦੀ ਲੱਗੀ, ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। Thank you ਜੀ।